ਹੱਸਣ ਵਾਲਾ ਬਟਨ, ਰੋਣ ਵਾਲਾ ਬਟਨ, ਨਿੰਦਿਆ ਚੁਗਲੀ ਵਾਲਾ ਬਟਨ, ਸੱਚ ਬੋਲਣ ਵਾਲਾ ਬਟਨ, ਇਮਾਨਦਾਰੀ ਵਾਲਾ ਬਟਨ, ਵਫਾਦਾਰੀ ਵਾਲਾ ਬਟਨ, ਪੋਜ਼ਿਟਿਵਿਟੀ ਵਾਲਾ ਬਟਨ, ਨੈਗੇਟਿਵਿਟੀ ਵਾਲਾ ਬਟਨ, ਦੂਜਿਆਂ ਬਾਰੇ। ਹਾਂਜੀ, ਕੀ ਹਾਲ ਆ? ਠੀਕ ਠਾਕ ਸਾਰੇ? ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਤੁਹਾਡੀ ਜ਼ਿੰਦਗੀ ਦੇ ਰਿਮੋਟ ਬਾਰੇ ਕਿ ਤੁਹਾਡੀ ਜ਼ਿੰਦਗੀ ਦਾ ਰਿਮੋਟ ਤੁਹਾਡੇ ਹੱਥ ਵਿੱਚ ਆ ਤੇ ਤੇ ਇਸ ਤੇ ਸਾਰੇ ਤਰ੍ਹਾਂ ਦੇ ਬਟਨ ਮੌਜੂਦ ਹਨ, ਜਿਵੇਂ ਕਿ ਖੁਸ਼ ਰਹਿਣ ਵਾਲਾ ਬਟਨ, ਦੁਖੀ ਰਹਿਣ ਵਾਲਾ ਬਟਨ, ਹੱਸਣ ਵਾਲਾ ਬਟਨ, ਰੋਣ ਵਾਲਾ ਬਟਨ, ਨਿੰਦਿਆ ਚੁਗਲੀ ਵਾਲਾ ਬਟਨ, ਸੱਚ ਬੋਲਣ ਵਾਲਾ ਬਟਨ, ਇਮਾਨਦਾਰੀ ਵਾਲਾ ਬਟਨ, ਵਫਾਦਾਰੀ ਵਾਲਾ ਬਟਨ, ਪੋਜ਼ਿਟਿਵਿਟੀ ਵਾਲਾ ਬਟਨ, ਨੈਗੇਟਿਵਿਟੀ ਵਾਲਾ ਬਟਨ, ਦੂਜਿਆਂ ਬਾਰੇ ਬੁਰਾ ਸੋਚਣ ਵਾਲਾ ਬਟਨਾਂ ਦੀ ਆਪਾਂ ਸਭ ਤੋਂ ਵੱਧ ਵਰਤੋਂ ਕਰਦੇ ਹਾਂ, ਉਹ ਹੈਗੇ ਆ ਨਿੰਦਿਆ ਚੁਗਲੀ ਵਾਲਾ ਬਟਨ, ਦੂਜਿਆਂ ਨੂੰ ਮਾੜਾ ਦਿਖਾਉਣ ਵਾਲਾ ਬਟਨ, ਦੂਜਿਆਂ ਨੂੰ ਨੀਵਾਂ ਸੁੱਟਣ ਵਾਲਾ ਬਟਨ, ਨੈਗੇਟਿਵਿਟੀ ਵਾਲਾ ਬਟਨ, ਮੱਚਣ ਸੜਨ ਵਾਲਾ ਬਟਨ, ਰੋਣ ਵਾਲਾ ਬਟਨ, ਦੁਖੀ ਹੋਣ ਵਾਲਾ ਬਟਨ।
ਜਿਹੜੇ
ਇਹਨਾਂ ਬਟਨਾਂ ਦੀ ਆਪਾਂ ਸਭ ਤੋਂ ਵੱਧ ਵਰਤੋਂ ਕਰਦੇ ਹਾਂ। ਸਿਰਫ ਪੰਜ ਪਰਸੈਂਟ ਲੋਕ ਹੀ ਆ ਜਿਹੜੇ ਸਹੀ ਬਟਨਾਂ ਦੀ ਵਰਤੋਂ ਕਰਦੇ ਆ ਤੇ ਪੰਜ ਪਰਸੈਂਟ ਲੋਕ ਹੀ ਜ਼ਿੰਦਗੀ ਜਿਉਂਦੇ ਆ, ਬਾਕੀ ਪਚਾਨਵੇਂ ਪਰਸੈਂਟ ਤਾਂ ਲੋਕ ਜ਼ਿੰਦਗੀ ਕੱਟ ਰਹੇ ਆ। ਜੇਕਰ ਵੀਡੀਓ ਵਧੀਆ ਲੱਗੀ ਆ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।